ਸੋ ਦੋਸਤੋ, POSU-NAMA ਚੈਨਲ ਦੀ ਟੀਮ ITI college ਬੈਠੀ ਹੈ। ਦੱਸਦੇ ਹਾਂ ਕਿ ਇਹ ਨਾਭਾ ਰੋਡ ਦੇ ਉੱਪਰ ਹੈ, PRTC ਦੀ ਬੈਕ ਸਾਈਡ ਦੇ ਬਿਲਕੁਲ ਔਨ the road ਹੈ। ਸੋ ਪਿਛਲੇ ਦਿਨੀ ਵੀ ਅਸੀਂ ਗੱਲਬਾਤ ਕੀਤੀ ਸੀ ਔਰ ਉਸ ਦਿਨ ਅੱਜ ਦੀ ਡੇਟ ਬਾਰੇ ਦੱਸਿਆ ਸੀ ਕਿ ਅਸੀਂ ਬੱਚਿਆਂ ਦੀ ਜਿਹੜੀ ਪਲੇਸਮੈਂਟ ਹੈ ਉਹ 29 ਤਾਰੀਖ ਦਿਨ ਸੋਮਵਾਰ ਨੂੰ ਕਰ ਰਹੇ ਹਾਂ। ਅੱਜ ਮੈਂ ਦੇਖ ਰਿਹਾ ਕਿ ਬਹੁਤ ਸਾਰੇ ਬੱਚੇ ਜਿਹੜੇ ਇਸ ਸਮੇਂ ਤੁਸੀਂ ਟੀਵੀ ਸਕਰੀਨ ਦੇ ਉੱਪਰ ਦੇਖ ਰਹੇ ਹੋ, ਇਹ ਉਹ ਬੱਚੇ ਨੇ ਜੋ ਅਲੱਗ-ਅਲੱਗ ਕੰਪਨੀਆਂ ਦੇ ਵਿੱਚ ਜੌਬ ਕਰ ਵੀ ਰਹੇ ਨੇ ਔਰ ਕਈ ਉੱਥੋਂ ਸੈਟੀਸਫਾਈ ਨਹੀਂ ਹੈ। ਕਈ ਵਾਰੀ ਹੋ ਜਾਂਦਾ ਹੈ ਕਿ ਇਹ ਅਲੱਗ ਹੋਰ ਵੱਡੀ ਵੱਡੀ ਕੰਪਨੀ ਦੇ ਵਿੱਚ ਇਹ ਜਾਣਾ ਚਾਹੁੰਦੇ ਨੇ। ਇਹ ਸਾਰੀ ਐਡ ਜਿਹੜੀ ਹੈ ਕਿਸ ਤਰ੍ਹਾਂ ਦਿੱਤੀ ਜਾਂਦੀ ਹੈ, ਬੱਚੇ ਤੁਹਾਡੇ ਨਾਲ ਕਿਸ ਤਰ੍ਹਾਂ ਸੰਪਰਕ ਕਰਦੇ ਨੇ ਔਰ ਕੀ ਇਹ ਜਿਹੜੇ ਬੱਚੇ ਹੈ ਇਹ ਆਪਣੀ ਡਿਊਟੀ ਤੋਂ ਸੈਟੀਸਫਾਈ ਨੇ, ਔਰ ਜੇ ਕੋਈ ਆ ਕੇ ਤੁਹਾਨੂੰ ਕੋਈ ਕਿਸੇ ਕਿਸਮ ਦਾ ਦੁੱਖ ਦੱਸਦਾ ਹੈ ਤਾਂ ਕਿਸ ਤਰ੍ਹਾਂ ਦਾ ਦੱਸਦਾ ਹੈ, ਉਸ ਵਾਸਤੇ ਪਲੇਸਮੈਂਟ ਸੈੱਲ ਦੇ ਇੰਚਾਰਜ ਇੰਜੀਨੀਅਰ ਗੁਰਪ੍ਰੀਤ ਸਿੰਘ ਚਹਿਲ ਸਾਹਿਬ ਇਸ ਵਕਤ ਮੇਰੇ ਨਾਲ ਨੇ। ਉਹਨਾਂ ਨਾਲ ਪੂਰੀ ਡਿਟੇਲ ਦੇ ਵਿੱਚ ਪਹਿਲਾਂ ਵੀ ਗੱਲ ਕੀਤੀ ਸੀ, ਅੱਜ ਵੀ ਗੱਲ ਕਰਦੇ ਹਾਂ। ਚਹਿਲ ਸਾਹਿਬ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ, ITI ਪਹੁੰਚਣ ਤੇ ਅਗੇਨ ਤੁਹਾਡਾ ਸਵਾਗਤ ਕਰਦੇ ਹਾਂ ਇੱਥੇ।
ਬਹੁਤ ਬਹੁਤ ਮਿਹਰਬਾਨੀ ਚਹਿਲ ਸਾਹਿਬ। ਅੱਜ ਉਧਰ ਨਾਲੋਂ ਅੱਜ ਰੰਗ ਕੁਝ ਹੋਰ ਹੈ। ਅੱਜ ਬੱਚਿਆਂ ਦੇ ਚਿਹਰੇ ਤੇ ਵੀ ਬੜੀ ਖੁਸ਼ੀ ਹੈ ਔਰ ਕਿਤੇ ਨਾ ਕਿਤੇ ਉਦਾਸੀ ਵੀ ਹੈ ਕਿ ਪਤਾ ਨਹੀਂ ਸਾਡੀ ਅਪਾਇੰਟਮੈਂਟ ਹੋਣੀ ਆ ਜਾਂ ਨਹੀਂ ਹੋਣੀ। ਇਹ ਪ੍ਰੋਸੀਜਰ ਕਿਸ ਤਰ੍ਹਾਂ ਤੁਸੀਂ ਜਿਹੜਾ ਕਿ ਉਸ ਨੂੰ ਤਿਆਰ ਕਰਦੇ ਹੋ, ਕੰਟੈਂਟ ਨੂੰ ਕਿਸ ਤਰ੍ਹਾਂ ਤਿਆਰ ਕਰਦੇ ਹੋ ਸਰ?
ਸਰ, ਸਭ ਤੋਂ ਪਹਿਲਾਂ ਅਸੀਂ ਕੰਪਨੀ ਨਾਲ ਗੱਲਬਾਤ ਕਰਦੇ ਹਾਂ। ਕੰਪਨੀ ਟਰਮ ਐਂਡ ਕੰਡੀਸ਼ਨ ਆਪਣੇ ਕੋਲ ਆਉਂਦੇ ਆ ਵੀ ਕਿਸ ਟ੍ਰੇਡ ਤੇ ਕਿੰਨੀ ਕਿੰਨੀ ਵੈਕੈਂਸੀ ਪੋਜੀਸ਼ਨ ਹੈ, ਕਿੰਨੇ ਕਿੰਨੇ ਬੱਚੇ ਚਾਹੀਦੇ ਆ, ਬੱਚਿਆਂ ਦੀ ਮਾਰਕਸ ਕਿੰਨੇ ਕਿੰਨੇ ਚਾਹੀਦੇ ਆ। ਆਫਟਰ then ਉਹਦਾ ਫੁੱਲ ਆਫ ਅਸੀਂ ਕ੍ਰਾਈਟੇਰੀਆ ਬਣਾਉਂਦੇ ਆ ਉਸੇ ਐਜ ਏ ਐਡਵਰਟਾਈਜ਼ਮੈਂਟ ਦੇ ਤੌਰ ਤੇ। ਉਸ ਨੂੰ ਅਸੀਂ ਅਲੱਗ-ਅਲੱਗ ਸੋਸ਼ਲ ਮੀਡੀਆ ਤੇ, WhatsApp group ਤੇ ਪਾਉਂਦੇ ਆ। ਸਾਡੇ ਟੀਚਰ ਸਾਹਿਬਾਨ ਕੋਲ ਉਹ ਮੈਸੇਜ ਫਾਰਵਰਡ ਹੁੰਦਾ ਹੈ ਤੇ ਜਿੰਨੇ ਵੀ ਟੀਚਰ ਆਪਣੀ ਕਲਾਸ ਦੇ ਇਕੱਲੇ ਇਕੱਲੇ ਬੱਚੇ ਨੂੰ ਮੈਸੇਜ ਫਾਰਵਰਡ ਕਰਦੇ ਆ, ਕਾਲਿੰਗ ਵੀ ਕਰਦੇ ਆ, ਥਰੂ WhatsApp ਵੀ ਹੈ। ਸਾਡਾ ਇੱਕ ਫੇਸਬੁੱਕ ਪੇਜ ITI ਪਟਿਆਲਾ ਦਾ, ਜਿਸ ਤੇ ਥਰੂ ਆਊਟ ਪੈਨ ਇੰਡੀਆ ਬੱਚੇ ਅਟੈਚ ਨੇ। 10,000 ਦੇ ਕਰੀਬ ਬੱਚੇ ਆਪਣੇ ਕੋਲ ਅਟੈਚ ਨੇ। ਉਹ ਐਕਚੁਅਲੀ ਜਿਹੜਾ ਇਹ ਮੈਸੇਜ ਆ, ਬੱਚੇ ਥਰੂ ਬੱਚੇ ਤੱਕ ਪਹੁੰਚਦਾ ਹੈ। ਅਸੀਂ ਉਸ ਤੇ ਮੈਸੇਜ ਪਾਉਂਦੇ ਆ। ਆਫਟਰ then ਮੇਰਾ ਨੰਬਰ ਵੀ ਸ਼ੇਅਰ ਹੁੰਦਾ ਹੈ, ਬੱਚਿਆਂ ਦੀ ਕਾਲਿੰਗ ਵੀ ਆਉਂਦੀ ਹੈ। ਬੱਚਿਆਂ ਦੀ ਕਾਲਿੰਗ ਅਰਲੀ ਮਾਰਨਿੰਗ ਵੀ ਆਉਂਦੀ ਹੈ, ਮਿਡਨਾਈਟ ਵੀ ਆ ਜਾਂਦੀ ਹੈ, ਕਿਉਂਕਿ ਬੱਚੇ ਆਲਰੇਡੀ ਇੰਡਸਟਰੀ ਕੰਮ ਕਰ ਰਹੇ ਹੁੰਦੇ ਆ, ਸ਼ਿਫਟ ਤੋਂ ਬਾਅਦ ਕਾਲ ਕਰਦੇ ਆ। ਇਸ ਤਰੀਕੇ ਨਾਲ ਆਪਣੇ ਕੋਲੇ ਹਰੇਕ ਸਟੇਟ ਦਾ ਬੱਚਾ ਹੈ, ਜੌਬ ਲੈਣ ਲਈ ਆਉਂਦਾ ਹੈ।
ਅੱਜ ਮੈਂ ਦੇਖਿਆ ਕਿ ਦੋ ਬੱਚੀਆਂ ਵੀ ਆਈਆਂ ਹੋਈਆਂ ਨੇ, ਉਹ ਮੇਰੇ ਖਿਆਲ I think Rajasthan ਤੋਂ ਨੇ, ਰਾਜਸਥਾਨ ਦੇ ਸ਼੍ਰੀ ਗੰਗਾ ਨਗਰ ਤੋਂ ਨੇ। ਉਹਨਾਂ ਬੱਚਿਆਂ ਦੀ ਕੀ ਹੈ, ਮਤਲਬ ਕਿ ਪਹਿਲਾਂ ਉਹ ਕਿਸੇ ਨੇ 22 ਵਿੱਚ ਕੀਤਾ ਹੈ, ਕਿਸੇ ਨੇ 20 ਵਿੱਚ ਕੀਤੀ ITI, ਕੀ ਉਹਨਾਂ ਬੱਚਿਆਂ ਦੀ ਅਪਾਇੰਟਮੈਂਟ ਨੂੰ ਲੈ ਕੇ ਪ੍ਰੋਬਲਮ ਹੈ ਜਾਂ ਟਰਾਂਸਫਰ ਨੂੰ ਲੈ ਕੇ ਪ੍ਰੋਬਲਮ?
ਸਰ, ਅੱਜ ਆਪਣੇ ਕੋਲ ਜਿਹੜੀ ਕੰਪਨੀ ਜਿੰਦਲ ਸਟੀਲ ਆਈ ਹੈ, ਇਹ ਆਪਣੇ ਕੋਲੇ ਫੋਰਥ ਟਾਈਮ ਆ ਚੁੱਕੀ ਹੈ। ਇਸ ਤੋਂ ਪਹਿਲਾਂ ਵੀ ਇਸ ਕੰਪਨੀ ਦੇ ਤਿੰਨ ਕੈਂਪਸ ਹੋ ਚੁੱਕੇ ਆਪਣੇ ਕੋਲ। ਅੰਡਰ ਤੇ 3 ਕੈਂਪਸ ਆਪਣੇ ਕੋਲ ਮੋਰ ਦੈਨ 100 ਪਰਸਨ ਆਪਣੇ ਸਿਲੈਕਟ ਹੋ ਚੁੱਕੇ ਆ, ਜਿਹਦੇ ਵਿੱਚੋਂ 62 ਬੱਚੇ ਗਵਰਨਮੈਂਟ ITI ਪਟਿਆਲਾ ਦੇ ਨੇ, ਜਿਹੜੇ ਅੱਜ ਮਹਾਰਾਸ਼ਟਰ 'ਚ ਕੰਮ ਕਰ ਰਹੇ ਨੇ। ਇਹ ਜੋ ਬੱਚੀਆਂ ਅੱਜ ਆਈਆਂ ਨੇ, ਆਲਰੇਡੀ ਇਸ ਤੋਂ ਪਹਿਲਾਂ 2021 ਚ ਆਫਟਰ ਕਰੋਨਾ ਆਪਣੇ ਕੋਲ ਕੰਪਨੀ ਆਈ ਸੀ, ਇਹ ਬੱਚੇ ਸਿਲੈਕਟ ਹੋ ਗਈਆਂ ਸੀ। ਇਹ ਹੁਣ ਲੜਕੀਆਂ ਇਸ ਲਈ ਆਈਆਂ ਨੇ, ਇਹ ਚਾਹੁੰਦੀਆਂ ਇਸ ਵਕਤ ਜਿੰਦਲ ਸਟੀਲ ਤਿੰਨ ਪਲਾਂਟ ਲਈ ਲੈ ਕੇ ਜਾ ਰਹੀ ਹੈ ਬੱਚਿਆਂ ਨੂੰ, ਮਹਾਰਾਸ਼ਟਰ ਲਈ, MP ਲਈ ਤੇ ਪਟਿਆਲੇ ਦੇ ਰਾਜਪੁਰਾ ਪਲਾਂਟ ਲਈ।
ਤੇ ਬੱਚੀਆਂ ਚਾਹੁੰਦੀਆਂ ਨੇ ਅਸੀਂ ਥੋੜਾ ਜਿਹਾ ਘਰ ਦੇ ਕੋਲ ਆ ਜਾਂਗੀਆਂ, ਇਸ ਲਈ ਦੁਬਾਰਾ ਇੰਟਰਵਿਊ ਦੇਣ ਆਈਆਂ ਨੇ ਆਪਣੇ ਕੋਲ।
ਅੱਛਾ, ਇਸ ਪ੍ਰਾਈਵੇਟ ਫੀਲਡ ਦੇ ਵਿੱਚ ਕੀ ਟਰਾਂਸਫਰਮ ਹੋਣੀ ਮਤਲਬ ਸੰਭਵ ਹੈ ਜਾਂ ਅਸੰਭਵ ਹੈ?
ਨਹੀਂ ਸਰ, ਇਹ ਕੰਪਨੀ ਦੀ ਪਾਲਿਸੀ ਤੇ ਡਿਪੈਂਡ ਹੈ ਵੀ ਜਿਹੜੇ ਕੰਪਨੀ ਦੇ ਅਲੱਗ-ਅਲੱਗ ਜਗ੍ਹਾ ਦੇ ਪਲਾਂਟ ਹੈ, ਪਲਾਂਟ ਟੂ ਪਲਾਂਟ ਟ੍ਰਾਂਸਫਰ ਹੁੰਦੀ ਹੈ ਅਕੋਰਡਿੰਗ ਟੂ ਰਿਕੁਆਇਰਮੈਂਟ। ਜੇ ਫੋਰ ਐਗਜ਼ਾਮਪਲ ਰਾਜਪੁਰਾ ਰਿਕੁਆਇਰਮੈਂਟ ਹੈ ਮਸ਼ੀਨ ਸ਼ਾਪ ਦੀ, then ਉਹ ਉੱਥੋਂ ਲੜਕੀਆਂ ਸ਼ਿਫਟ ਕਰ ਸਕਦੇ ਹੈ। ਇਹ ਡਿਪੈਂਡ ਹੈ HR to HR। ਇਹ ਕੰਪਨੀ ਦੀ ਪਾਲਿਸੀ ਤੇ ਹੈ, ਇਸ ਦੇ ਵਿੱਚ ਇੰਸਟੀਚਿਊਟ ਦਾ ਕੋਈ ਆਪਣਾ ਕੋਈ ਲੈਵਲ ਨਹੀਂ ਹੈ।
ਜੀ ਜੀ ਉਹਨਾਂ ਦੀ ਆਪਸੀ ਅੰਡਰਸਟੈਂਡਿੰਗ।
ਆਪਣਾ ਸਿਰਫ ਅੰਡਰਸਟੈਂਡਿੰਗ ਹੈ, ਕੰਪਨੀ ਲੈਵਲ ਤੇ ਹੈ ਜੀ।
ਜੀ ਜੀ ਅੱਛਾ, ਇੱਕ ਬੱਚਿਆਂ ਦਾ ਸਵਾਲ ਹੈ ਔਰ ਤੁਸੀਂ ਸਟੀਲ ਇੰਡਸਟਰੀ ਵਾਲਿਆਂ ਨਾਲ ਵੀ ਸ਼ੇਅਰ ਕਰੋ।
ਆਪਣਾ।
ਕਹਿੰਦੇ ਜੇਕਰ ਕਮਰੇ ਦਾ ਕਿਰਾਇਆ ਔਰ ਖਾਣ ਦਾ ਕਿਰਾਇਆ ਮਤਲਬ ਉਹ ਪੇਡ ਨਾ ਹੋਵੇ ਤਾਂ ਕੁਛ ਨਾ ਕੁਛ ਸੇਵਿੰਗ ਜਿਹੜੀ ਬੱਚਿਆਂ ਦੀ ਹੋ ਸਕਦੀ ਹੈ। ਤੁਸੀਂ ਇੱਕ ਅਜਿਹੀ ਕੜੀ ਹੋ ਇਸ ਦੇ ਵਿੱਚ, ਇਸ ਪੂਰੀ ਪਲੇਸਮੈਂਟ ਦੇ ਵਿੱਚ, ਕਿ ਤੁਹਾਡੇ ਆਲੇ ਦੁਆਲੇ ਸਾਰਾ ਕੁਝ ਘੁੰਮ ਰਿਹਾ ਹੈ ਔਰ ਬੱਚਿਆਂ ਨੇ ਕਿਹਾ ਕਿ ਤੁਸੀਂ ਗੁਰਪ੍ਰੀਤ ਸਰ ਤੱਕ ਇਹ ਸਾਡੀ ਗੱਲ ਪਹੁੰਚਾ ਦਿਓ ਔਰ ਮੈਂ ਪੂਰੀ ਦੁਨੀਆ ਤੱਕ ਪਹੁੰਚਾ ਰਿਹਾ। ਇਹ ਡਿਮਾਂਡ ਜਿਹੜੀ ਬੱਚਿਆਂ ਦੀ, ਕਿੰਨੀ ਕੁ ਲੱਗਦਾ ਹੈ ਕਿ ਇਹ ਜਾਇਜ਼ ਹੈ ਕਿ ਕੰਪਨੀ ਨਾਲ ਜਦੋਂ ਤੁਸੀਂ ਸ਼ੇਅਰ ਕਰੋਗੇ ਤਾਂ ਇਹ ਡਿਮਾਂਡ ਨੂੰ ਮੰਨ ਸਕਦੇ ਨੇ ਜਾਂ ਨਾ ਮਨਜ਼ੂਰ ਕਰ ਸਕਦੇ?
ਨਹੀਂ ਸਰ, ਇਹ ਆਲਰੇਡੀ ਕੰਪਨੀ ਨਾਲ ਗੱਲਬਾਤ ਹੁੰਦੀ ਹੈ। ਮੈਂ ਦੱਸਿਆ ਪਾਲਿਸੀ ਦਾ ਪਾਰਟ ਹੈ, ਕੰਪਨੀ ਦਾ ਇੱਕ ਪਰਸਨ ਨਹੀਂ ਕਰ ਸਕਦਾ। ਅੱਜ ਵੀ HR head, technical head ਆਏ ਹੈ, ਅਸੀਂ ਉਹਨਾਂ ਨੂੰ ਇਹ ਲਿਖ ਕੇ ਵੀ ਦੇ ਦਾਂਗੇ, ਮੇਲ ਵੀ ਕਰਾਂਗੇ। ਪਰ ਇਹ ਜਿਹੜੀ ਜਿੰਦਲ ਸਟੀਲ ਚ ਬੱਚੇ ਗਏ ਹੈ, ਇਹਨਾਂ ਨੂੰ ਬੱਚਿਆਂ ਨਾਲ ਗੱਲਬਾਤ ਕਰਨੀ ਸੀ ਸਰ, ਪ੍ਰੋਪਰ ਇੰਕਰੀਮੈਂਟ ਲੱਗਦਾ ਹਰੇਕ ਸਾਲ ਬਾਅਦ 4-4 5-5 ਹਜ਼ਾਰ ਰੁਪਏ ਪਰ ਈਅਰ। ਬੱਚੇ ਆਪਣੇ ਕੋਲੋਂ 23,000 ਰੁਪਏ ਸਮਥਿੰਗ ਤੇ ਗਏ ਸੀ, ਅੱਜ ਬੱਚਿਆਂ ਦੀ ਸੈਲਰੀ 35,000 ਹੈ ਆਫਟਰ 3 ਇਅਰ। ਉੱਥੇ ਬੱਚਿਆਂ ਨੂੰ ਅਕੋਮੋਡੇਸ਼ਨ ਸਰ ਸਬਸਿਡਾਈਜ਼ ਜਾਂ ਕੋਈ ਐ ਨਹੀਂ ਹੈਗੀ, 900 ਰੁਪਏ ਪਰ ਮੰਥ ਹੈ, 900। ਤੇ ਖਾਣਾ ਵੀ ਸਰ ਇਦਾਂ ਹੀ ਹੈ ਬੱਚਿਆਂ ਨੂੰ।
ਜੀ ਜੀ ਜੀ
ਤੇ ਬੱਚਿਆਂ ਨੂੰ ਆਪਣੀ ਉਹ ਮਿਲਿਆ ਹੋਇਆ ਕਿਚਨ, ਬੱਚਾ ਆਪਣਾ ਵੀ ਤਿਆਰ ਕਰ ਸਕਦੇ ਆ। ਜਿਹਦੀ ਬੱਚੇ ਨੇ ਕੰਪਨੀ 'ਚ ਖਾਣਾ, then 5 10 ਰੁਪਏ ਥਾਲੀ ਹੈ ਪਰ ਪਲੇਟ।
ਨਹੀਂ ਹੈ ਸਰ।
ਇਹ ਕੰਪਨੀ ਦੇ, ਹਾਂ, ਬਿਲਕੁਲ ਬਿਲਕੁਲ ਸਰ।
ਦੋਸਤੋ, ਮੈਂ ਦੱਸ ਦਿਆਂ ਕਿ ਗੁਰਪ੍ਰੀਤ ਸਿੰਘ ਚਹਿਲ ਸਾਹਿਬ ਜਿਹੜੇ ਕਿ ਬਤੌਰ ਇੰਜੀਨੀਅਰ ਪਲੇਸਮੈਂਟ ਸੈੱਲ ਦੇ ਇੰਚਾਰਜ ਨੇ ਔਰ ਪਿਛਲੇ ਦਿਨ ਵੀ ਉਹਨਾਂ ਨਾਲ ਗੱਲਬਾਤ ਕੀਤੀ ਸੀ। ਕਹਿੰਦੇ ਹੁੰਦੇ ਕਿ ਕੁਝ ਚਿਹਰੇ ਅਜਿਹੇ ਹੁੰਦੇ ਨੇ ਜਿਨ੍ਹਾਂ ਤੇ ਬਲਾਈਂਡ ਫੇਥ ਕੀਤਾ ਜਾ ਸਕਦਾ। ਮੇਰੀ ਬਹੁਤ ਸਾਰੇ ਬੱਚਿਆਂ ਨਾਲ ਗੱਲਬਾਤ ਹੋਈ ਹੈ, ਉਹਨਾਂ ਦੀ ਜ਼ੁਬਾਨ ਚੋਂ ਕਹਿੰਦੇ ਵੀ ਸਾਡੇ ਵਾਸਤੇ ਗੁਰਪ੍ਰੀਤ ਸਰ, ਸਾਡਾ ਹੋਰ ਬਾਕੀ ਸਟਾਫ ਜਿਹੜਾ ਹੈ ਉਹ ਬਹੁਤ ਸੋਚ ਰਿਹਾ ਹੈ ਕਿ ਇਸ ਬੇਰੁਜ਼ਗਾਰੀ ਦੇ ਯੁੱਗ ਦੇ ਵਿੱਚ ਜਿੱਥੇ ਵੀ ਬੱਚਾ ਕੋਈ ਸੈੱਟ ਹੁੰਦਾ ਹੈ ਔਰ ਉਹ ਜ਼ਰੂਰ ਹੋਣਾ ਚਾਹੁੰਦਾ ਹੈ, ਔਰ ਉਹ ਤਾਂ ਹੀ ਹੋਏਗਾ ਜਦੋਂ ਇਸ ਤਰ੍ਹਾਂ ਦੇ ਸੂਝਵਾਨ ਜਿਹੜੇ ਟੀਚਰ ਨੇ, ਅਧਿਆਪਕ ਨੇ, ਪ੍ਰੋਫੈਸਰ ਨੇ, ਗਾਈਡੈਂਸ ਜਿਹੜੀ ਅੱਛੀ ਗਾਈਡ ਦਿੰਦੇ ਨੇ, ਉਹ ਜਦੋਂ ਪੋਜ਼ਿਟਿਵ ਸੋਚਦੇ ਹੋਣ। ਸੋ ਇਸ ਕਰਕੇ ਸਾਨੂੰ ਇਹਨਾਂ ਦੇ ਨਾਲ ਬਹੁਤ ਗੱਲਬਾਤ ਕਰਨ ਦਾ ਸੁਭਾਗ ਪ੍ਰਾਪਤ ਹੋਇਆ, ਚੰਗਾ ਲੱਗਾ, ਕਿਉਂਕਿ ਅਸੀਂ ਵੀ ਕਦੇ ITI ਵਿੱਚ ਜਾਣ ਦੀ ਸੋਚਿਆ ਸੀ, ਉਹ ਅਲੱਗ ਹੈ ਕਿ ਸਾਡੀ ਲਾਈਨ ਅਲੱਗ ਹੋ ਗਈ, ਲੇਕਿਨ ਉਦੋਂ ਮਤਲਬ ਸਾਡੇ ਨਾਲ ਦੇ ਜਿਹੜੇ ਬੱਚਿਆਂ ਨੇ ITI ਕੀਤੀ ਹੈ, ਕੋਈ SDO retire ਹੋ ਰਿਹਾ, ਕੋਈ JE retire ਹੋ ਰਿਹਾ, ਕੋਈ ਕਿਤੇ ਰਿਟਾਇਰ ਹੋ ਰਿਹਾ, ਲੇਕਿਨ ਇਹ ਸਾਰੀ ਆਪਣੀ ਆਪਣੀ ਕਿਸਮਤ ਹੈ। ਸੋ ਬਹੁਤ ਚੰਗਾ ਲੱਗਾ ਗੁਰਪ੍ਰੀਤ ਜੀ, ਔਰ ਭਵਿੱਖ ਦੇ ਵਿੱਚ ਵੀ ਅਸੀਂ ਤੁਹਾਡੇ ਕੋਲੋਂ ਜਿਹੜੀ ਅਪਡੇਟ ਹੈ ਇਸ ITI ਦੇ ਨਾਲ ਰਿਲੇਟਡ, ਉਹ ਲੈਂਦੇ ਰਹਾਂਗੇ। ਅੰਤ ਵਿੱਚ ਕੀ ਕਹਿਣਾ ਚਾਹੋਗੇ?
ਸਰ, ਅਸੀਂ ਇਹੀ ਚਾਹੁੰਦੇ ਹਾਂ ਵੀ ਨੈਕਸਟ ਟਾਈਮ ਜਦੋਂ ਵੀ ਅਸੀਂ ਕੰਪਨੀ ਬੁਲਾਈਏ ਤਾਂ ਤੁਹਾਡੇ ਚੈਨਲ ਦੇ ਥਰੂ ਸਾਰੇ ਬੱਚਿਆਂ ਤੱਕ ਇਹ ਮੈਸੇਜ ਫਾਰਵਰਡ ਹੋ ਜੇ। ਅਸੀਂ ਚਾਹੁੰਦੇ ਹਾਂ ਜੋ ਓਪਰਚੁਨਿਟੀ ਮਿਲ ਰਹੀ ਹੈ ਨਾ, ਉਹ ਹਰੇਕ ਬੱਚੇ ਤੱਕ ਪਹੁੰਚੇ। ਸਰ, ਇੰਡਸਟਰੀ ਨੂੰ ਅੱਜ ਵੀ ਸਕਿੱਲ ਵਰਕ ਦੀ ਬਹੁਤ ਲੋੜ ਹੈ ਤੇ ਸੋਸਾਇਟੀ ਲਈ ਸਾਨੂੰ ਮਿਲ ਕੇ ਸਾਰਿਆਂ ਨੂੰ ਕਾਜ ਕਰਨਾ ਚਾਹੀਦਾ ਹੈ। ਜੋ ਬੱਚੇ ITI ਚ ਆਉਂਦੇ ਆ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਇੱਕ ਵਾਰੀ ਐਕਸਪੀਰੀਅੰਸ ਇੰਡਸਟਰੀ ਦਾ ਜ਼ਰੂਰ ਲਓ। ਇੰਡਸਟਰੀ ਡਿਮਾਂਡ ਹੈ। ਜਿਹੜਾ ਬੱਚਾ ਸਕਿੱਲ ਆ, ਉਹਨੂੰ ਕੋਈ ਵੀ ਇੰਡਸਟਰੀ ਜਾਣਾ ਨਹੀਂ ਚਾਹੁੰਦੀ, ਬੱਚਾ ਚਲਾ ਜਾਵੇ ਸਾਡੇ ਕੋਲ।
ਤੁਹਾਡੀ ਪੂਰੀ ਟੀਮ ਦੀ ਬੜੀ ਤਾਰੀਫ ਹੋ ਰਹੀ ਹੈ, ਪੂਰੀ ਟੀਮ ਤੁਹਾਡੀ ਬੜੀ ਸਟਰੋਂਗ ਹੈ। ਕਾਰਨ ਕੀ ਹੈ ਕਿ ਇੰਨਾ ਮੈਨੂੰ ਨਹੀਂ ਲੱਗਦਾ ਕਿ ਕੋਈ ਹੋਰ ਇੰਨਾ ਕੁ ਸੋਚਦਾ ਹੋਵੇ ਜਿੰਨਾ ਤੁਸੀਂ ਵਰੀਡ ਹੋ ਬੱਚਿਆਂ ਦੇ ਭਵਿੱਖ ਨੂੰ ਲੈ ਕੇ।
ਸਰ, ਪਹਿਲੀ ਗੱਲ ਮੈਂ ਲੱਕੀ ਹਾਂ ਕਿ ਸਾਡੀ ਇੱਥੇ ITI ਪਟਿਆਲਾ 'ਚ ਅਸੀਂ ਕਲੀਗ ਨਹੀਂ ਹੈਗੀ, ਇਹ ਸਾਡੀ ਇੱਕ ਫੈਮਿਲੀ ਹੈ।
ਫੈਮਿਲੀ ਹੈ।
ਅਸੀਂ ਇੱਕ ਪਰਿਵਾਰ ਦੀ ਤਰ੍ਹਾਂ ਰਹਿੰਦੇ ਹਾਂ। ਮੇਰੇ ਨਾਲ ਮੇਰੇ ਫਰੈਂਡ ਦੇਖੋ, ਜਗਦੀਪ ਆਪਣੇ ਜਗਵੰਤ ਜੀ, ਬੇਅੰਤ ਜੀ, ਗੁਰਦੀਪ ਜੀ, ਖਾਨ ਸਾਹਿਬ ਹੁਣੀ ਗਏ ਹੈ।
ਜੀ ਜੀ।
ਅਸੀਂ ਮਿਲ ਕੇ ਸਾਰਿਆਂ ਨੇ ਕੰਮ ਕਰਨਾ ਸਰ, ਪ੍ਰੋਪਰ ਡਿਊਟੀ ਹੈ।
ਸੋ ਬਹੁਤ ਚੰਗਾ ਲੱਗਾ ਗੁਰਪ੍ਰੀਤ ਜੀ, ਤੁਸੀਂ ਗੱਲਬਾਤ ਕੀਤੀ ਹੈ।
Thanks sir, thanks sir.
ਜਗਵੰਤ ਸਿੰਘ ਜੀ ਇਸ ਵਕਤ ਮੇਰੇ ਨਾਲ ਨੇ, ਜੋ ਕਿ ITI ਦੇ ਵਿੱਚ ਆਪਣੀਆਂ ਸੇਵਾਵਾਂ ਦੇ ਰਹੇ ਨੇ। ਗੁਰਪ੍ਰੀਤ ਜੀ ਦੀ ਟੀਮ ਦੇ ਬੜੇ ਅਹਿਮ ਮੈਂਬਰ ਨੇ ਔਰ ਗੁਰਪ੍ਰੀਤ ਜੀ ਨੇ ਹਮੇਸ਼ਾ ਦੱਸਿਆ ਕਿ ਮੇਰਾ ਇਹ ਮਤਲਬ ਸਟਾਫ ਤਾਂ ਠੀਕ ਹੈ, ਡਿਊਟੀਆਂ ਕਰ ਰਹੇ, ਲੇਕਿਨ ਜੋ ਸਾਡੇ ਫੈਮਿਲੀ ਰਿਲੇਸ਼ਨ ਹੈ ਔਰ ਫੈਮਿਲੀ ਰਿਲੇਸ਼ਨ ਦੇ ਵਿੱਚ ਵੀ ਹਮੇਸ਼ਾ ਬੱਚਿਆਂ ਦੇ ਭਵਿੱਖ ਨੂੰ ਲੈ ਕੇ ਜਿਹੜੇ ਕੋਈ ਡਿਸਕਸ ਵੀ ਕਰਦੇ ਨੇ ਤਾਂ ਉਹਦੇ ਪ੍ਰਤੀ ਇਹ ਚਿੰਤਤ ਨੇ। ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਸਰ, ਇਹ ਬੱਚਿਆਂ ਤੱਕ ਕਿੱਦਾਂ ਇਨਫੋਰਮੇਸ਼ਨ ਪਹੁੰਚਦੀ ਹੈ ਕਿ ਅੱਜ ਇੱਥੇ ਤੁਹਾਡੀ ਮਤਲਬ ਇੰਟਰਵਿਊਜ਼ ਹੈ? ਆਨਲਾਈਨ ਤੁਸੀਂ ਕੋਈ ਸਿਸਟਮ ਕੀਤਾ ਹੋਇਆ ਹੈ ਜਾਂ ਕਿਸ ਤਰ੍ਹਾਂ ਬੱਚਿਆਂ ਤੱਕ ਤੁਸੀਂ ਟੈਲੀਫੋਨ ਦਾ ਸਹਾਰਾ ਲੈਂਦੇ ਹੋ ਜਾਂ ਕਿਸ ਤਰ੍ਹਾਂ?
ਸਰ, ਅਸੀਂ ਟੈਲੀਫੋਨ ਵੀ ਕਰਦੇ ਹਾਂ, ਸਾਡਾ WhatsApp group ਬਣਿਆ ਹੋਇਆ।
ਅੱਛਾ,
ਟਾਈਮ ਟੂ ਟਾਈਮ ਸਾਰੀ ਇਨਫੋਰਮੇਸ਼ਨ ਅਸੀਂ ਬੱਚਿਆਂ ਨੂੰ ਸੈਂਡ ਕਰਦੇ ਰਹਿੰਦੇ ਵੀ ਜੋ ਵੀ ਅਪਡੇਟ ਹੈ ਉਹਦੇ ਤੇ ਅਸੀਂ ਇਨਫੋਰਮੇਸ਼ਨ ਸੈਂਡ ਕਰਦੇ ਨੇ ਵੀ ਅੱਜ ਫਲਾਨੀ ਕੰਪਨੀ ਦਾ ਸਾਨੂੰ ਮੈਸੇਜ ਆਇਆ ਵੀ ਇਸ ਤਰੀਕ ਨੂੰ ਇੰਟਰਵਿਊ ਲੈਣ ਆਉਣਾ।
ਜੋ ਵੀ ਅਪਡੇਟ ਹੈ ਜੀ,
ਅਸੀਂ ਉਹ ਸਾਰੀ ਇਨਫੋਰਮੇਸ਼ਨ WhatsApp group 'ਚ ਪਾ ਦਿੰਦੇ ਹਾਂ ਤੇ ਬੱਚੇ ਇੱਕ ਦੂਸਰੇ ਨੂੰ ਗਾਂਹ ਮੈਸੇਜ ਸ਼ੇਅਰ ਕਰਦੇ ਰਹਿੰਦੇ ਨੇ, ਹਾਂ, ਟਾਈਮ ਟੂ ਟਾਈਮ ਸ਼ੇਅਰ ਕਰਦੇ ਰਹਿੰਦੇ ਨੇ।
ਮਾਊਥ ਟੂ ਮਾਊਥ।
ਹਾਂ, ਕਾਲ ਵੀ ਕਰਦੇ ਨੇ ਸਾਰੇ ਬੱਚੇ।
ਕਾਲ ਵੀ ਕਰ ਦਿੰਦੇ ਹੋ।
ਹਾਂਜੀ।
ਅੱਛਾ ਸਰ, ਇਹ ਸਾਲ ਦੇ ਵਿੱਚ ਕਿੰਨੀ ਵਾਰੀ ਮਤਲਬ ਕੰਪਨੀਆਂ ਜਿਹੜੀਆਂ ਉਹ ਡਿਮਾਂਡ ਕਰਦੀਆਂ ਨੇ, ਕਿੰਨੀ ਵਾਰੀ ਅੰਦਾਜ਼ਾ?
ਸਾਲ ਦੇ ਵਿੱਚ ਘੱਟ ਤੋਂ ਘੱਟ 10-12 ਵਿਜ਼ਿਟ ਉਹ ਕੰਪਨੀ ਦੇ ਹੋ ਜਾਂਦੇ ਨੇ ਜੀ।
ਅਰੇ ਵਾਹ, ਅਲੱਗ-ਅਲੱਗ ਜਾਂ ਇੱਕੋ ਹੀ
ਹਾਂਜੀ, ਅਲੱਗ-ਅਲੱਗ ਕੰਪਨੀ, ਜਿਵੇਂ ਹੋਂਡਾ ਆ ਗਈ ਜੀ, ਮਰੂਤੀ ਸੁਜ਼ੂਕੀ ਆ ਗਈ, ਐਲਐਨਟੀ ਆ ਗਈ ਜੀ, ਆਪਣੇ ਸਵਰਾਜ ਆ ਗਈ ਜੀ।
ਜੀ ਜੀ,
ਇਦਾਂ ਅਲੱਗ-ਅਲੱਗ ਕੰਪਨੀ ਨੇ, ਉਹ ਆਉਂਦੀਆਂ ਰਹਿੰਦੀਆਂ ਨੇ ਜੀ ਟਾਈਮ ਟੂ ਟਾਈਮ। ਹਾਂ, ਟਾਈਮ ਆਉਂਦੀਆਂ ਰਹਿੰਦੀਆਂ ਨੇ।
ਟਾਈਮ ਟੂ ਟਾਈਮ। ਅੱਛਾ, ਉਹਨਾਂ ਦਾ ਕੀ ਰਿਸਪੌਂਸ ਹੁੰਦਾ ਪਹਿਲਾਂ, ਫਿਰ ਉਹਦੀ ਤਿਆਰੀ ਤੁਸੀਂ ਕਿਸ ਤਰ੍ਹਾਂ ਕਰਦੇ? ਸਪੋਜ਼ ਮਾਰੂਤੀ ਸੁਜ਼ੂਕੀ ਵਾਲਿਆਂ ਨੂੰ ਜ਼ਰੂਰਤ ਹੈ, ਤੁਹਾਡੇ ਨਾਲ ਸੰਪਰਕ ਕਰ ਦਿੱਤਾ, ਉਹਨਾਂ ਦੇ ਵਿੱਚ ਔਰ ਤੁਹਾਡੇ ਵਿੱਚ ਕਿੰਨੇ ਦਿਨ ਦਾ ਫਾਸਲਾ ਹੁੰਦਾ ਕਿ ਬੱਚੇ ਜਿਹੜੇ ਉਹ ਪਰਫੈਕਟ ਹੋ ਜਾਂਦੇ ਨੇ?
ਸਰ, ਘੱਟ ਤੋਂ ਘੱਟ ਇੱਕ ਮਹੀਨੇ ਦਾ ਫਾਸਲਾ ਜ਼ਰੂਰ ਹੁੰਦਾ। ਇੱਕ ਮਹੀਨਾ ਪਹਿਲਾਂ ਦੱਸ ਦਿੰਦੇ ਕੰਪਨੀ ਵੀ ਇਸ ਤਰੀਕ ਨੂੰ ਅਸੀਂ ਇੰਟਰਵਿਊ ਲੈਣਾ, ਤੁਸੀਂ ਆਪਦੇ ਬੱਚਿਆਂ ਦੀ ਤਿਆਰੀ ਕਰਵਾ ਕੇ ਰੱਖਣੀ ਆ।
ਯੈਸ
ਉਹਨਾਂ ਨੂੰ ਇਹ ਮਟੀਰੀਅਲ ਵਾਲੇ ਜੋ ਵੀ ਚੀਜ਼ ਹੁੰਦੀ ਹੈ, ਉਹਨਾਂ ਦੀ ਰਿਕੁਆਇਰਮੈਂਟ ਹੈਗੀ ਹੈ, ਉਹਦੇ ਹਿਸਾਬ ਨਾਲ ਅਸੀਂ ਬੱਚਿਆਂ ਨੂੰ ਤਿਆਰ ਕਰਦੇ ਹਾਂ।
ਜੀ। ਅੱਛਾ, ਕਿਹੜੇ ਬੱਚੇ ਨੇ ਜਿਹੜੇ ਉਹ ਅਜੇ ਮਤਲਬ ਡਿਗਰੀਆਂ ਲੈ ਰਹੇ ਨੇ ਇਸ 24 22 23 ਦੇ ਵਿੱਚ, ਉਹਨਾਂ ਨੇ ਲੈ ਲਈਆਂ ਡਿਗਰੀਆਂ 23 24 ਦੇ ਵਿੱਚ, ਤੇ ਇਹ ਬੱਚੇ ਫਰੈਸ਼ ਨੇ ਜਾਂ 2-2 4-4 ਸਾਲ ਪਹਿਲਾਂ ਹੈ ਜਿਹੜੇ ਅੱਜ ਤੱਕ ਇਹ ਨੌਕਰੀਓਂ ਬੇਜ਼ਾਰ ਬੈਠੇ ਨੇ?
ਜ਼ਿਆਦਾਤਰ ਸਰ ਫਰੈਸ਼ ਨੇ ਜੀ ਇਹ। ਇਹ ਬੱਚੇ ਫਰੈਸ਼ ਬੱਚੇ ਨੇ, ਹਾਂ, ਸਾਰੇ ਫਰੈਸ਼ ਨੇ।
ਅੱਛਾ, ਫਰੈਸ਼ ਨੇ ਸਾਰੇ।
ਹਾਂ, ਸਾਰੇ ਬੱਚੇ ਫਰੈਸ਼ ਨੇ, ਜਿਹਦੇ ਵਿੱਚ ਥੋੜੇ ਬੱਚੇ ਹੀ ਆਉਂਦੇ ਨੇ, ਜਿਹੜੇ ਬੱਚੇ ਪਹਿਲਾਂ ਕਿਤੇ ਕੰਮ ਕਰ ਰਹੇ ਨੇ।
ਜੀ ਜੀ ਜੀ
ਉਹ ਥੋੜੇ ਨੇ, ਜ਼ਿਆਦਾਤਰ ਫਰੈਸ਼ ਹੀ ਨੇ ਜੀ।
ਗਵਰਨਮੈਂਟ ਅਦਾਰੇ ਦੇ ਵਿੱਚ ਵੀ ਇਹਨਾਂ ਦੀ ਸਿਲੈਕਸ਼ਨ ਹੁੰਦੀ ਹੈ ਕਿਸੇ, ਜਿੱਦਾਂ DMW ਹੋ ਗਿਆ, ਹੋਰ ਬਹੁਤ ਸਾਰੇ ਖੇਤਰ ਨੇ, ਉਹਨਾਂ ਦੇ ਵਿੱਚ ਵੀ ਇਹਨਾਂ ਦੀ
ਹਾਂ ਸਰ, ਜਿਵੇਂ ਮਸ਼ੀਨਿਸਟ ਦੇ ਬੱਚੇ ਹੈਗੇ ਨੇ, ਫਿਟਰ ਦੇ ਹੈਗੇ ਨੇ, ਆਪਣੇ ਇਲੈਕਟ੍ਰੀਕਲ ਦੇ ਬੱਚੇ ਹੈਗੇ ਨੇ, ਉਹਨਾਂ ਦੀ DMW ਹੁੰਦੀ ਹੈ। ਇਲੈਕਟ੍ਰੀਕਲ ਦੇ ਬੱਚੇ ਆਪਣੇ ਬਿਜਲੀ ਬੋਰਡ ਦੇ ਵਿੱਚ ਹੀ ਜਾਂਦੇ ਨੇ ਜੀ। ਤੇ ਰੇਲਵੇ ਦੇ ਵਿੱਚ ਬਹੁਤ ਵੈਕੈਂਸੀ ਨਿਕਲਦੀ ਰਹਿੰਦੀ ਹੈ, ਉਧਰ ਬੱਚੇ ਸ਼ਿਫਟ ਹੋ ਜਾਂਦੇ ਨੇ ਜੀ। ਬਹੁਤ ਅਦਾਰੇ ਲਈ ਸਾਰੇ ਬਸ।
ਅੱਛਾ, ਬੱਚਿਆਂ ਦੇ ਨਾਲ ਇਨ ਟੱਚ ਰਹਿੰਦੇ ਹੋ ਸਰ ਤੁਸੀਂ?
ਹਰ ਟਾਈਮ ਬੱਚਿਆਂ ਨਾਲ, ਸਾਡਾ ਕੰਮ ਹੀ ਬੱਚਿਆਂ ਦੇ ਵਿੱਚ ਹੈ ਜੀ।
ਜੀ ਜੀ
ਇੱਥੇ ਹੀ ਬੈਠੇ ਸਾਰੇ ਆਲੇ ਦੁਆਲੇ ਬੱਚੇ ਸਾਡੇ ਆਲੇ ਦੁਆਲੇ ਹੀ ਰਹਿੰਦੇ ਨੇ ਸਾਰੇ।
ਕਿੰਨਾ ਕੁ ਅੱਛਾ ਲੱਗਦਾ ਜਦੋਂ ਬੱਚਾ ਆ ਕੇ ਕਹਿੰਦਾ ਕਿ ਮੇਰੀ ਸਰ ਅਪਾਇੰਟਮੈਂਟ ਹੋ ਗਈ?
ਸਾਨੂੰ ਤਾਂ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਜਦੋਂ ਸਾਡਾ ਆਪਦਾ ਬੱਚਾ ਹੀ ਨੇ ਜੀ। ਜਦੋਂ ਸਾਡਾ ਕੋਈ ਬੱਚਾ ਲੱਗਦਾ, ਸਾਨੂੰ ਸਭ ਤੋਂ ਵੱਧ ਖੁਸ਼ੀ ਇਹੀ ਹੁੰਦੀ ਹੈ ਵੀ ਕੋਈ ਬੱਚਾ ਰਾਈਜ਼ ਕਰੇ ਨਾ, ਇਹ ਸਾਡੀ ਖੁਸ਼ੀ ਹੈ।
ਅੱਛਾ, ਕਈ ਇਹੋ ਜਿਹੇ ਵੀ ਹੋਣੇ ਆ ਸਰ ਕਿ ਜਿਨ੍ਹਾਂ ਬਾਰੇ ਤੁਸੀਂ ਬਹੁਤ ਸੋਚਦੇ ਹੋ, ਯਾਰ ਇਹਦਾ ਕੁਝ ਬਣ ਜਾਵੇ, ਪਰ ਫਿਰ ਵੀ ਨਹੀਂ ਬਣਦਾ। ਫਿਰ ਕਿੰਨੀ ਕੁ ਤੁਹਾਨੂੰ ਨਿਰਾਸ਼ਾ ਹੁੰਦੀ ਹੈ? ਪੇਰੈਂਟਸ ਨੂੰ ਤਾਂ ਹੈ ਹੀ, ਬੱਚੇ ਨੂੰ ਵੀ ਹੈ। ਬਤੌਰ ਟੀਚਰ, ਕਿਉਂਕਿ ਤੁਸੀਂ ਉਸ ਨੂੰ ਸਿਰਜਿਆ, ਸਮਾਜ ਦੇ ਵਿੱਚ ਵਿਚਰਨਾ ਸਿਖਾਇਆ, ਬਤੌਰ ਟੀਚਰ ਤੁਹਾਨੂੰ ਕਿੰਨੀ ਕੁ ਜ਼ਿਆਦਾ ਮਤਲਬ ਡਿਸਪਾਇੰਟਮੈਂਟ ਹੁੰਦੀ ਹੈ ਕਿ ਯਾਰ ਇਹਦਾ ਕਿਉਂ ਨਹੀਂ ਬਣ ਰਿਹਾ ਕੁਛ?
ਸਰ, ਨਿਰਾਸ਼ਾ ਤਾਂ ਆਉਂਦੀ ਹੈ, ਫਿਰ ਬੱਚੇ ਨੂੰ ਅਸੀਂ ਦੁਬਾਰਾ ਪ੍ਰਪੇਅਰ ਕਰਦੇ ਹਾਂ, ਦੁਬਾਰਾ ਉਹਨੂੰ ਮੋਟੀਵੇਸ਼ਨ ਦਿੰਦੇ ਹਾਂ, ਉਸ ਤੋਂ ਬਾਅਦ ਪੂਰਾ ਤਿਆਰ ਕਰਕੇ ਫਿਰ ਉਹਨੂੰ ਭੇਜਦੇ ਹਾਂ, ਫਿਰ ਹੋ ਹੀ ਜਾਂਦੀ ਹੈ ਸਿਲੈਕਸ਼ਨ ਤਕਰੀਬਨ ਬੱਚੇ ਦੀ।
Thank you very much sir.
Thank you sir, thank you sir.
ਤੋ ਦੋਸਤੋ, ਤੁਹਾਨੂੰ ਸਾਡੀ ਇਹ ਗੱਲਬਾਤ ਕਿਸ ਤਰ੍ਹਾਂ ਲੱਗੀ, ਫੀਡਬੈਕ ਜ਼ਰੂਰ ਦੇਣਾ ਔਰ POSU-NAMA ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਕਰ ਲਓ ਔਰ ਕੈਮਰਾਮੈਨ ਵਿਸ਼ਨੂੰ ਤੇ ਮੈਨੂੰ ਆਪਣੇ ਦੋਸਤ ਸੋਮ ਸਹੋਤਾ ਨੂੰ ਦਿਓ ਇਜਾਜ਼ਤ। ਜੁੜੇ ਰਹੋ ਜੀ। ਹਾਂ, ਮੈਂ।